ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੌੜੀ ਚੌਥੀ ਜਗਤ ਕਾਰਣ।
ਤਾਂ ਪੌੜੀ ਚੌਥੀ ਤੇ ਪਹੁੰਚ ਚੁੱਕੇ ਹਾਂ। ਭਾਈ ਗੁਰਦਾਸ ਜੀ ਜਗਤ ਕਾਰਨ, ਮਤਲਬ ਜਗਤ ਦਾ ਪਸਾਰਾ ਕਿਸ ਤਰ੍ਹਾਂ ਅਕਾਲ ਪੁਰਖ ਨੇ ਕੀਤਾ ਆ, ਉਹਦੇ ਬਾਰੇ ਦੱਸਦੇ ਹਨ।
ਓੰਕਾਰ ਆਕਾਰ ਕਰ ਏਕ ਕਬਾਉ ਪਸਾਉ ਪਸਾਰਾ।
ਤੇ ਕਹਿੰਦੇ ਜਦੋਂ ਓੰਕਾਰ ਆਕਾਰ ਕਰ, ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਆਖਿਆ ਨਾ ਓੰਕਾਰ, ਤਾਂ ਕਹਿੰਦੇ ਏਕ ਕਪਾਉ ਪਸਾਉ ਪਸਾਰਾ, ਕਹਿੰਦੇ ਇੱਕ ਬਚਨ ਦੇ ਨਾਲ ਹੀ ਅਕਾਲ ਪੁਰਖ ਨੇ ਇਹ ਸਾਰਾ ਪਸਾਰਾ ਕਰ ਦਿੱਤਾ। ਕਹਿਣ ਤੋਂ ਭਾਵ ਅਕਾਲ ਪੁਰਖ ਹੀ ਸੀ ਪਹਿਲਾਂ, ਹੋਰ ਕੁਛ ਵੀ ਨਹੀਂ ਸੀ, ਧੰਧੂਕਾਰਾ ਸੀ, ਅਕਾਲ ਪੁਰਖ ਆਪ ਹੀ ਸੀ ਇਕੱਲਾ। ਤੇ ਫਿਰ ਅਕਾਲ ਪੁਰਖ ਨੇ ਓੰਕਾਰ ਬਚਨ ਦੇ ਨਾਲ ਇਹ ਸਾਰੀ ਸ੍ਰਿਸ਼ਟੀ ਦਾ ਪਸਾਰਾ ਕੀਤਾ ਹੈ।
ਪੰਜ ਤੱਤ ਪਰਵਾਣ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ।
ਫਿਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਪੰਜ ਤੱਤ ਪ੍ਰਵਾਨ ਕਰ, ਕਹਿੰਦੇ ਪੰਜ ਤੱਤ ਨੇ ਜਿਹੜੇ, ਮਤਲਬ ਪੰਜ ਤੱਤ ਜਿਹੜੇ ਆਪਾਂ ਸਰਵਣ ਕਰ ਚੁੱਕੇ ਹਾਂ, ਤਾਂ ਉਹ ਪੰਜਾਂ ਤੱਤਾਂ ਦੇ ਨਾਲ ਜਿਸ ਨਾਲ ਸਰੀਰ ਬਣਦਾ ਹੈ, ਕਹਿੰਦੇ ਉਹਨਾਂ ਨੂੰ ਇੱਕੋ ਰਸੇ ਰੱਖਿਆ, ਮਤਲਬ ਸਾਰਖੇ ਰੱਖਿਆ, ਪ੍ਰਵਾਨ ਕੀਤਾ, ਮਤਲਬ ਵੀ ਕੋਈ ਘੱਟ ਵੱਧ ਨਾ ਹੋਵੇ, ਕੋਈ ਇੱਕ ਦੂਜੇ ਤੇ ਹਾਵੀ ਨਾ ਹੋ ਜਾਵੇ, ਤੇ ਇਸ ਲਈ ਉਹਨੇ ਸਾਰੇ ਬਰਾਬਰ ਰੱਖੇ ਆ। ਤੇ ਘਟ ਘਟ ਅੰਦਰ ਤ੍ਰੈ ਭਵਨ ਸਾਰਾ, ਤੇ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਹਰੇਕ ਘਟ ਘਟ ਦੇ ਅੰਦਰ ਆਪ ਪ੍ਰਵੇਸ਼ ਕਰ ਗਿਆ। ਪੰਜ ਤੱਤ ਦੇ ਇਹ ਸਰੀਰ ਬਣਾ ਕੇ ਨਾ, ਤੇ ਉਹਦੇ ਵਿੱਚ ਇਹ ਤਿੰਨੇ ਭਵਨਾਂ ਦੇ ਵਿੱਚ ਅਕਾਲ ਪੁਰਖ ਨੇ ਆਪਣੀ ਸੱਤਿਆ ਪਾ ਦਿੱਤੀ, ਕਰਤਾ ਪੁਰਖ ਆਪ ਵਿੱਚ ਖਲੋ ਗਿਆ।
ਕਾਦਰ ਕਿਨੇ ਨ ਲਖਿਆ ਕੁਦਰਤ ਸਾਜ ਕੀਆ ਅਵਤਾਰਾ।
ਕਾਦਰ ਕਿਨੇ ਨਾ ਲਖਿਆ ਕੁਦਰਤ ਸਾਜ ਕੀਆ ਅਵਤਾਰਾ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਨੂੰ ਕਿਸੇ ਨੇ ਨਹੀਂ ਦੇਖਿਆ। ਕੁਦਰਤ ਦਾ ਕਰਤਾ ਹੈ ਨਾ ਜੋ, ਜਿਹਨੇ ਕੁਦਰਤ ਦਾ ਪਸਾਰਾ ਕੀਤਾ ਹੈ, ਉਹ ਕਿਸੇ ਨੇ ਵੀ ਨਹੀਂ ਦੇਖਿਆ ਹੈਗਾ ਹੈ। ਉਹ ਆਪਣੇ ਆਪ ਨੂੰ ਆਪ ਹੀ ਜਾਣਦਾ ਹੈ ਭਾਈ।
ਇਕ ਦੂ ਕੁਦਰਤ ਲਖ ਕਰ ਲੱਖ ਬੇਅੰਤ ਅਸੰਖ ਅਪਾਰਾ।
ਇੱਕ ਦੂ ਕੁਦਰਤ ਲੱਖ ਕਰ, ਕਹਿੰਦੇ ਅਕਾਲ ਪੁਰਖ ਨੇ ਇੱਕ ਮਾਇਆ ਤੋਂ ਲੱਖਾਂ ਬ੍ਰਹਮੰਡ ਰਚ ਦਿੱਤੇ। ਲੱਖ ਬੇਅੰਤ ਅਸੰਖ ਅਪਾਰਾ, ਫਿਰ ਕਹਿੰਦੇ ਲੱਖਾਂ ਬੇਅੰਤ ਤੇ ਅਪਾਰ ਹੀ ਰਚਨਾ ਰਚ ਦਿੱਤੀਆਂ ਨੇ। ਕਹਿਣ ਤੋਂ ਭਾਵ ਉਹਨੇ ਇਹ ਸਾਰੀ ਸ੍ਰਿਸ਼ਟੀ ਮਾਇਆ ਦੇ ਨਾਲ ਰਚੀ ਤੇ ਉਸ ਤੋਂ ਬਾਅਦ ਮਾਇਆ ਦੇ ਰਾਹੀਂ ਹੀ ਇਸ ਜਗਤ ਦੇ ਵਿੱਚ ਅਵਤਾਰ ਜਿਹੜੇ ਨੇ ਉਹ ਵੀ ਭੇਜੇ ਹਨ।
ਰੋਮ ਰੋਮ ਵਿੱਚ ਰਖਿਓ ਕਰ ਬ੍ਰਹਮੰਡ ਕਰੋੜ ਸੁਮਾਰਾ।
ਤੇ ਅਕਾਲ ਪੁਰਖ ਨੇ ਕੁਦਰਤ ਸਾਜੀ, ਜਿਵੇਂ ਆਪਾਂ ਬਚਨ ਸੁਣੇ ਹਨ, ਕਹਿੰਦੇ ਰੋਮ ਰੋਮ ਵਿੱਚ ਰੱਖਿਓਣ ਕਰ ਬ੍ਰਹਮੰਡ ਕਰੋੜ ਪਸਾਰਾ। ਅਕਾਲ ਪੁਰਖ ਵਾਹਿਗੁਰੂ ਦੇ ਇੱਕ ਇੱਕ ਰੋਮ ਦੇ ਵਿੱਚ ਕਹਿੰਦੇ ਕਰੋੜਾਂ ਹੀ ਅਣਗਿਣਤ ਜਿਹੜੇ ਬ੍ਰਹਮੰਡ ਨੇ ਉਹ ਰੱਖੇ ਹੋਏ ਨੇ। ਜੋ ਅਕਾਲ ਪੁਰਖ ਦਾ ਇੱਕ ਰੋਮ ਆ ਨਾ, ਜਿਵੇਂ ਆਪਣੀਆਂ ਬਾਹਾਂ ਦੇ ਰੋਮ ਇੱਦਾਂ, ਅਕਾਲ ਪੁਰਖ ਦਾ ਜਿਹੜਾ ਇੱਕ ਰੋਮ ਆ ਇੰਨਾ ਬੇਅੰਤ ਆ ਨਾ, ਉਹਦੇ ਵਿੱਚ ਕਰੋੜਾਂ ਹੀ ਬ੍ਰਹਮੰਡ ਨੇ। ਆ ਐਸੀਆਂ ਧਰਤੀਆਂ ਪਤਾ ਹੀ ਨਹੀਂ ਕਹਿ ਕਿੰਨੀਆਂ ਨੇ, ਬ੍ਰਹਮੰਡਾਂ ਦੀਆਂ ਗੱਲਾਂ ਹੋ ਰਹੀਆਂ ਇੱਥੇ। ਹਾਂਜੀ।
ਇਕਸ ਇਕਸ ਬ੍ਰਹਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ।
ਜਿਵੇਂ ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਨਾ ਵੀ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ, ਉਸ ਉਸ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਇੱਕ ਏਕਸ ਏਕਸ ਬ੍ਰਹਮੰਡ ਵਿੱਚ, ਕਹਿੰਦੇ ਇੱਕ ਇੱਕ ਬ੍ਰਹਮੰਡ ਦੇ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਕਹਿੰਦੇ ਦਸ ਦਸ ਅਵਤਾਰ ਇੱਕ ਇੱਕ ਬ੍ਰਹਮੰਡ ਵਿੱਚ ਅਕਾਲ ਪੁਰਖ ਨੇ ਭੇਜਿਆ। ਕਹਿਣ ਤੋਂ ਬੇਅੰਤੀ ਅਵਤਾਰ ਹੋਏ ਹਨ।
ਕੇਤੇ ਵੇਦ ਬਿਆਸ ਕਰ ਕਈ ਕਤੇਬ ਮੁਹੰਮਦ ਯਾਰਾ।
ਤੇ ਕੇਤੇ ਹੀ, ਕੋਈ ਇੱਕ ਅੱਧਾ ਨਹੀਂ ਹੈਗਾ, ਕਹਿੰਦੇ ਕੇਤੇ ਵੇਦ ਵਿਆਸ ਕਰ, ਕੇਤੇ ਹੀ ਕਈ ਕਹਿੰਦੇ ਵੇਦਾਂ ਦੇ ਵਕਤਾਂ ਨੇ ਜਿਹੜੇ ਵਿਆਸ ਕਹਿੰਦੇ ਰਚੇ ਹੋਏ ਨੇ ਧਰਤੀਆਂ ਦੇ ਉੱਤੇ। ਤੇ ਕਈ ਕਤੇਬ ਮੁਹੰਮਦ ਯਾਰਾ, ਤੇ ਕਈ ਕਹਿੰਦੇ ਕਤੇਬਾਂ ਦਾ ਰਚਿਤ ਮੁਹੰਮਦ ਮੁਹੰਮਦ ਜੀ, ਔਰ ਕਈ ਕਹਿੰਦੇ ਹੋਰ ਵੀ ਕਹਿੰਦੇ ਯਾਰ ਬਣਾ ਦਿੱਤੇ ਨੇ। ਤਾਂ ਇੱਕ ਇੱਕ ਧਰਤੀ ਦੇ ਉੱਤੇ ਪਤਾ ਹੀ ਨਹੀਂ ਕਿੰਨੇ ਕਿੰਨੇ ਰਿਸ਼ੀ ਮੁਨੀ ਜੋਗੀ ਨਾਥ ਪੀਰ ਪੈਗੰਬਰ ਸਭ ਨੇ। ਹਾਂਜੀ।
ਕੁਦਰਤ ਇੱਕ ਏਤਾ ਪਸਾਰਾ।
ਕੁਦਰਤ ਇੱਕ ਏਤਾ ਪਸਾਰਾ, ਕਹਿੰਦੇ ਪਰੰਤੂ ਕੁਦਰਤ ਇੱਕ ਹੀ ਹੈ ਜਿਸ ਨੇ ਐਡਾ ਵੱਡਾ ਪਸਾਰਾ ਪਸਾਰਿਆ ਹੋਇਆ। ਕਹਿਣ ਤੋਂ ਭਾਵ ਅਕਾਲ ਪੁਰਖ ਵਾਹਿਗੁਰੂ ਇੱਕ ਹੀ ਹੈ, ਉਹਦੇ ਰੋਮ ਰੋਮ ਦੇ ਵਿੱਚ ਕਰੋੜਾਂ ਹੀ ਬ੍ਰਹਮੰਡ ਵਸਦੇ ਹਨ, ਜਿਹਦਾ ਕੋਈ ਆਦਿ ਅੰਤ ਨਹੀਂ, ਤੇ ਉਸ ਅਕਾਲ ਪੁਰਖ ਨੂੰ ਕਿਸੇ ਨੇ ਨਹੀਂ ਵੇਖਿਆ। ਇੱਥੇ ਇੱਕ ਬਚਨ ਚੇਤੇ ਰੱਖਣਾ ਗੁਰਮੁਖਿਓ, ਅਕਾਲ ਪੁਰਖ ਵਾਹਿਗੁਰੂ ਨੂੰ ਕਦੇ ਕੋਈ ਨਹੀਂ ਦੇਖ ਸਕਦਾ। ਅਕਾਲ ਪੁਰਖ ਨੂੰ ਸਿਰਫ ਮਨ ਵਿੱਚ ਮਾਣਿਆ ਜਾ ਸਕਦਾ, ਦੇਖਿਆ ਨਹੀਂ ਜਾ ਸਕਦਾ। ਜੇ ਕੋਈ ਕਹੇ ਕਿ ਮੈਂ ਦੇਖਿਆ, ਉਹ ਝੂਠ ਬੋਲਦਾ ਆ। ਗੁਰੂ ਦੇ ਸ਼ਹੀਦਾਂ ਦੇ ਦਰਸ਼ਨ ਹੋ ਜਾਂਦੇ ਆ, ਹੋਰ ਸਭਨਾਂ ਦੇ ਦਰਸ਼ਨ ਹੋ ਜਾਂਦੇ ਆ, ਪਰ ਅਕਾਲ ਪੁਰਖ ਵਾਹਿਗੁਰੂ ਦਾ ਦਰਸ਼ਨ ਨਹੀਂ। ਅਕਾਲ ਪੁਰਖ ਨੂੰ ਮਾਣਿਆ ਜਾਂਦਾ। ਜਿਵੇਂ ਜੀਭ ਰਾਹੀਂ ਨਾਮ ਜਪੀ ਦਾ ਸਵਾਦ ਜੀਭ ਨਾਲ ਨਹੀਂ ਆਉਂਦਾ, ਮਨ ਰਾਹੀਂ ਆਉਂਦਾ ਹੈ, ਉਸੇ ਤਰ੍ਹਾਂ ਅਕਾਲ ਪੁਰਖ ਨੂੰ ਮਾਣਿਆ ਜਾਂਦਾ ਹੈ। ਭਾਈ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਖੁਸ਼ੀਆਂ ਦੇ ਜੈਕਾਰੇ ਗਜਾਵੇ ਭਾਈ ਗੁਰਦਾਸ ਜੀ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ਼੍ਰੀ ਗੁਰਵਰ ਅਕਾਲ ਦੇਗ ਤੇਗ ਫਤਿਹ, ਗੁਰੂ ਖਾਲਸੇ ਪੰਥ ਕੀ ਹਰ ਮੈਦਾਨ ਫਤਿਹ।
ਸਤਿ ਸ੍ਰੀ ਅਕਾਲ। ਤੇਗ ਫਤਿਹ। ਗੁਰੂ ਖਾਲਸੇ ਪੰਥ ਕੀ ਹਰ ਮੈਦਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।